Mohali ਦੇ ਸੈਕਟਰ 78 ਸਪੋਰਟਸ ਕੰਪਲੈਕਸ ਵਿਖੇ RoundGlass Foundation ਵੱਲੋਂ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ ਗਿਆ, ਜਿਸ ਦੇ ਚੱਲਦੇ ਹੋਏ ਪੰਜਾਬ ਭਰ ਦੇ ਵਿੱਚੋਂ ਕਰੀਬ 300 ਟੀਮਾਂ ਨੇ ਇਸ ਵਿੱਚ ਹਿੱਸਾ ਲਿਆ। ਇਸ ਮੌਕੇ ਤੇ ਅੱਜ ਮਰਹੂਮ ਸੰਸਦ ਅਤੇ ਅਦਾਕਾਰ ਵਿਨੋਦ ਖੰਨਾ ਦੀ ਪਤਨੀ Kavita Khanna ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ।
उनको फिर से सब हाई करेंगे। ये ग्रेट ग्रेट। अच्छा, फाइनल वाली team, are you ready for the match? देखो, जो जितनी जोर से शोर मचाएगा वो जीतेगा। Are you ready for the match?
से इस टूर्नामेंट में ना 291 टीम्स ने हिस्सा लिया है और उसमें से मुझे बड़ी खुशी होती है, 12 डिस्ट्रिक्ट्स की टीम्स ने हिस्सा लिया है और एक डिस्ट्रिक्ट उसमें से है गुरदासपुर। और मैं कविता और विनोद खन्ना फाउंडेशन की मैनेजिंग ट्रस्टी हूँ। एक साल पहले हम इस प्रोग्राम का हिस्सा बने और मुझे बड़ी खुशी होती है सभी बच्चों को खेलते हुए, लेकिन हमारे गुरदासपुर के 91 टीम्स हैं, तो बड़ा अच्छा लग रहा है और एक्सीलेंट प्रोग्राम है ये जो RoundGlass Foundation ने शुरू किया है। वो तो फाउंडेशन के रिगार्डिंग इक्वल कंट्रीब्यूशन है। एक तो वो मैं जब आकाश जी जो है उनका स्पोर्ट्स का प्रोग्राम देखते हैं, वो मेरे पास आए थे फुटबॉल का डोनेशन मांगने के लिए। तो जब उन्होंने मुझे प्रोग्राम के बारे में बताया, मैंने कहा तो मैं तो इसका हिस्सा बनना चाहती हूँ। तो गुरदासपुर और पठानकोट डिस्ट्रिक्ट की जिम्मेदारी मैंने ली है और मेरा मकसद ये है कि हमारे 1200 गांव है, लगभग 1200, सभी में रोज स्पोर्ट्स का ट्रेनिंग बच्चों के लिए हो, क्योंकि ड्रग्स का बहुत बड़ा प्रॉब्लम है वहाँ पे, जैसे आप जानते हैं बॉर्डर पे। तो RoundGlass Foundation के साथ हम पार्टनरशिप करते हैं, सिस्टम्स प्रोसेसेस सब उन्होंने स्थापित किए हैं और उनकी वजह से हम इतने आगे बढ़ पाए हैं।
ਮੇਰਾ ਨਾਮ ਆਕਾਸ਼ ਸ਼ਰਮਾ ਹੈ।
ਹਾਂਜੀ ਆਕਾਸ਼ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਗਲਾਸ ਫਾਊਂਡੇਸ਼ਨ ਵੱਲੋਂ ਕਰਵਾਇਆ ਜਾ ਰਿਹਾ ਟੂਰਨਾਮੈਂਟ, ਕਿੰਨੀਆਂ ਕੁ ਟੀਮਾਂ ਪਾਰਟੀਸਪੇਟ ਕਰਦੀਆਂ ਨੇ ਤੇ ਕਿੰਨੇ ਦਿਨ ਦਾ ਟੂਰਨਾਮੈਂਟ?
ਇਹ ਜੀ ਤੋਂ ਇਹ ਪਹਿਲਾਂ ਇਦਾਂ ਟੂਰਨਾਮੈਂਟ ਹੈ ਪੰਜਾਬ 'ਚ ਜਿਹਦੇ 300 ਪਲੱਸ ਟੀਮਾਂ ਪਾਰਟਿਸਿਪੇਟ ਕਰਦੀਆਂ, ਉਹ ਵਿਲੇਜ ਦੀ ਟੀਮਾਂ। ਇਹ ਪਹਿਲੀ ਵਾਰ ਹੋਇਆ ਤੇ ਵਿਲੇਜ ਦੀ ਆਪਣੀ ਟੀਮ ਬਣੀ। ਆਪਾਂ ਕੋਈ ਮਿਕਸ ਟੀਮ ਨਹੀਂ ਬਣਾਈ ਕਿ ਚਾਰ ਬੱਚੇ ਪਿੰਡ ਤੋਂ ਲੈ ਲਏ, 10 ਬੱਚੇ ਪੰਜ ਬੱਚੇ ਪਿੰਡ ਤੋਂ ਲੈ ਲਏ। ਆਪਾਂ ਵਿਲੇਜ 'ਚ ਜਾ ਕੇ ਫੁੱਟਬਾਲ ਨੂੰ ਸਟਰੋਂਗ ਕੀਤਾ ਹੈ, ਕੋਚਿੰਗ ਸਿਸਟਮ ਨੂੰ ਸਟਰੋਂਗ ਕੀਤਾ ਹੈ ਤੇ ਵਿਲੇਜ ਦੀ ਟੀਮ ਬਣੀ ਹੈ। 315 ਤੋਂ 15 ਤੱਕ ਟੀਮਾਂ ਨੇ ਪਾਰਟਿਸਿਪੇਟ ਕੀਤਾ ਹੈ ਅੰਡਰ 16 ਬॉयਜ਼ ਗਰਲਸ ਕੈਟੇਗਰੀ ਮੇਂ ਤੇ ਅੰਡਰ 12 ਬॉयਜ਼ ਗਰਲਸ ਕੈਟੇਗਰੀ ਮੇਂ, ਤੇ ਅਰਾਊਂਡ 3800 4000 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਪੂਰੇ ਟੂਰਨਾਮੈਂਟ 'ਚ।
ਠੀਕ ਹੈ, ਤੇ ਕਿਸ ਤਰ੍ਹਾਂ ਸਿਲੈਕਸ਼ਨ ਕਰਦੇ ਹੋ ਬੱਚਿਆਂ ਦੀ ਤੁਸੀਂ, ਕਿਸ ਤਰ੍ਹਾਂ ਟ੍ਰੇਨਿੰਗ ਦਿੰਦੇ ਹੋ? ਜਦੋਂ ਜਾਂਦੇ ਹੋ ਪਿੰਡਾਂ ਦੇ ਵਿੱਚ, ਕੋਈ ਉੱਥੇ ਕੋਈ ਅਕੈਡਮੀ ਬਣਾਈ ਹੋਈ ਹੈ ਜਾਂ ਵੈਸੇ ਹੀ ਗਰਾਊਂਡ ਯੂਜ਼ ਕਰਦੇ ਹੋ, ਉਸ ਤੋਂ ਬਾਅਦ ਕੋਚਿੰਗ ਯੂਜ਼ ਕਰਦੇ ਹੋ?
ਹਾਂਜੀ, ਇਦਾਂ ਹੁੰਦਾ ਕਿ ਪਿੰਡ ਪਿੰਡ 'ਚ ਗਰਾਊਂਡ 'ਚ ਹੈਗੀ, ਪਰ ਸਟਰਕਚਰ ਪ੍ਰੋਗਰਾਮ ਨਹੀਂ ਹੈਗਾ।
ਬੱਚੇ ਮੁੰਡੇ, ਵੱਡੇ ਮੁੰਡੇ ਜਿਹਨਾਂ ਨੂੰ ਫੁੱਟਬਾਲ ਆਉਂਦੀ, ਉਹ ਜਾਂਦੇ 5-10 ਮੁੰਡੇ ਖੇਲ ਕੇ ਆ ਜਾਂਦੇ ਨੇ, ਪਰ ਬੱਚਿਆਂ ਤੋਂ ਆਪਾਂ ਜਦ ਸ਼ੁਰੂ ਕੀਤਾ ਤਾਂ ਬੱਚਿਆਂ ਨੂੰ ਮੌਕਾ ਨਹੀਂ ਮਿਲਦਾ ਸੀਗਾ। ਤੇ ਆਪਾਂ ਸੋਚਿਆ ਬੱਚਿਆਂ ਨੂੰ ਮੌਕਾ ਦੇ ਸਟਰਕਚਰ ਪ੍ਰੋਗਰਾਮ ਲਾਉਣਾ ਪੈਣਾ, ਇੱਕ ਟਾਈਮ ਦੇਣਾ ਪੈਣਾ ਕਿ ਉਹਨਾਂ ਨੂੰ ਪਤਾ ਚੱਲੇ ਕਿ ਟਾਈਮ ਆਪਾਂ ਘਰ ਆਉਣਾ, ਖੇਲਣਾ, ਇੱਕ ਬੰਦਾ ਉੱਥੇ ਹੋਣਾ ਚਾਹੀਦਾ ਕੋਚਿੰਗ ਲਈ। ਤੇ ਆਪਾਂ ਪਿੰਡ ਪਿੰਡ ਜਾ ਕੇ ਆਪਾਂ ਵੋਲੰਟੀਅਰਸ ਢੂੰਡੇ, ਵੋਲੰਟੀਅਰਸ ਨੂੰ ਆਪਾਂ ਟ੍ਰੇਨ ਕੀਤਾ। ਸਾਡੇ ਕੋਲ ਅੱਜ ਪੰਜਾਬ ਦੇ, ਮੈਂ ਕਹਿੰਦਾ ਇੰਡੀਆ ਦੀ ਸਭ ਤੋਂ ਵੱਡੀ ਟੀਮ ਹੈ 40 50 ਕੋਚਾਂ ਦੀ, ਤੇ 50 ਤੇ 40 ਆਪਣੇ ਡੀ ਲਾਇਸੈਂਸ ਕੋਚ ਨੇ ਜੋ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਤੋਂ ਨੇ। ਤੇ ਇਹ ਆਪਣੇ ਕੋਚ ਆਪਣੇ ਜੋ ਪਿੰਡਾਂ ਦੇ ਮੁੰਡੇ ਨੇ, ਉਹਨਾਂ ਨੂੰ ਟ੍ਰੇਨ ਕਰਦੇ ਨੇ, ਉਹਨਾਂ ਨੂੰ ਸਿਖਾਉਂਦੇ ਨੇ ਕਿ ਕਿੱਦਾਂ ਫੁੱਟਬਾਲ ਸਿਖਾਉਣਾ ਹੈ। ਉਹਨਾਂ ਨੂੰ ਆਪਾਂ ਫੁੱਟਬਾਲ ਦਿੰਦੇ ਹਾਂ, ਉਹਨਾਂ ਨੂੰ ਆਪਾਂ ਇਕਵਿਪਮੈਂਟ ਦਿੰਦੇ ਹਾਂ ਤੇ ਬਾਅਦ 'ਚ ਫਿਰ ਉਹਨਾਂ ਨੂੰ ਟੂਰਨਾਮੈਂਟ ਕਰਾਉਂਦੇ ਤਾਂ ਕਿ ਉਹਨਾਂ ਦੀ ਪ੍ਰੈਕਟਿਸ ਪਤਾ ਚੱਲ ਸਕੇ ਕਿੰਨੀ ਚੰਗੀ ਜਾ ਰਹੀ ਹੈ। ਉਹ ਸਾਨੂੰ ਮੈਚ 'ਚ ਪਤਾ ਚੱਲਦੀ ਹੈ। ਤੇ ਆਪਾਂ ਇਹ ਪੂਰਾ ਸਟਰਕਚਰ ਟੂਰਨਾਮੈਂਟ ਪਹਿਲੀ ਵਾਰ ਵਿਲੇਜ ਲੈਵਲ ਤੇ ਸ਼ੁਰੂ ਕੀਤਾ ਹੈ ਕਿ ਹਰੇਕ ਪਿੰਡ ਪਿੰਡ 'ਚ ਇੱਕ ਸਟਰਕਚਰ ਪ੍ਰੋਗਰਾਮ ਚੱਲਦਾ, ਤਾਂ ਹੀ ਇਹ ਟੀਮਾਂ ਬਣੀਆਂ, ਨਹੀਂ ਤਾਂ ਟੀਮਾਂ ਨਹੀਂ ਬਣ ਸਕਦੀ ਇੱਦਾਂ ਨਹੀਂ।
ਸਰਕਾਰ ਜੀ, ਕੀ ਜਿਹੜਾ ਸਰਕਾਰੀ ਮਦਦ ਮਿਲਦੀ ਆ ਜਾਂ ਫਾਊਂਡੇਸ਼ਨ ਵੱਲੋਂ ਜਿਹੜਾ ਖਰਚਾ ਚੱਕਿਆ ਜਾਂਦਾ ਹੈ?
ਸਰਕਾਰੀ ਮਦਦ ਹੁਣ ਤੱਕ ਤੇ ਸਾਨੂੰ ਕੋਈ ਮਿਲੀ ਨਹੀਂ ਹੈਗੀ ਜੀ। ਕੁਝ ਫਾਊਂਡੇਸ਼ਨ, ਸਾਡੀ ਆਪਣੀ ਫਾਊਂਡੇਸ਼ਨ ਹੈ Kavita Khanna Foundation, ਉਹ ਹੈਲਪ ਕਰਦੀ ਪਈਆਂ ਨੇ। ਇੱਦਾਂ ਦਾ ਕੁਝ ਸਾਨੂੰ ਹੈਲਪ ਮਿਲ ਜਾਂਦੀ, ਉੱਦਾਂ ਸਰਕਾਰ ਦੀ ਕੋਈ ਹੈਲਪ ਨਹੀਂ ਆ ਗਈ, ਫਾਊਂਡੇਸ਼ਨ ਵਾਲੇ ਸਾਰਾ ਕੁਝ ਕਰਦੇ ਪਏ ਨੇ।
ਅੱਛਾ, ਜਿਹੜੇ ਇੱਥੋਂ ਤੁਸੀਂ ਟ੍ਰੇਨਿੰਗ ਤੋਂ ਬਾਅਦ ਟੂਰਨਾਮੈਂਟ ਖੇਡਦੇ ਨੇ ਬੱਚੇ, ਕਿੱਥੇ ਤੱਕ ਆਪਣੇ ਪਾਰਟੀਸਪੇਟ ਕਰ ਰਹੇ ਨੇ ਤੇ ਕੀ ਬੇਸ ਕੀ ਹੈ ਉਹਨਾਂ ਦਾ?
ਅੱਛਾ, ਬੇਸ ਇਹ ਹੈ ਜੀ, ਆਪਾਂ ਦੇਖੋ ਬੱਚਿਆਂ ਨੂੰ ਆਪਾਂ ਅੱਗ ਲਾਈ ਦੀ ਤੇ ਕਈ ਬੱਚੇ ਬੜੇ ਚੰਗੇ ਹੁੰਦੇ ਨੇ, ਉਹ ਕਹਿੰਦੇ ਆਪਾਂ ਹੋਰ ਸਿੱਖਣਾ, ਹੋਰ ਸਿੱਖਣਾ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਦੱਸਦੇ ਹੋਏ ਕਿ ਇਹ ਜੋ ਪੂਰਾ ਪ੍ਰੋਗਰਾਮ ਚੱਲਦਾ ਪਿਆ ਹੈ ਸਾਢੇ 400 ਪਿੰਡਾਂ 'ਚ, ਉਹ 'ਚ 12,000 ਬੱਚੇ ਖੇਡਦੇ ਨੇ। 12,000 ਬੱਚਿਆਂ ਤੋਂ 500 ਬੱਚੇ already state level, district level, national 'ਚ ਖੇਡਦੇ ਨੇ। ਉਹਨਾਂ ਦੀ ਸਕੂਲ ਦੀ ਟੀਮ ਵਿੱਚ ਖੇਡਦੇ ਨੇ ਜਾਂ ਆਪਣੀ ਪਿੰਡਾਂ ਦੀ ਟੀਮ 'ਚ ਖੇਡਦੇ ਨੇ ਤੇ 500 ਬੱਚੇ ਹਾਇਰ ਲੈਵਲ 'ਚ ਆਲਰੇਡੀ ਜਾ ਚੁੱਕੇ ਨੇ ਪੂਰੇ ਪੂਰੇ ਪ੍ਰੋਗਰਾਮ ਵਿੱਚ।
ਅੱਛਾ, ਜਿਹੜੀ ਅੱਜ ਟੂਰਨਾਮੈਂਟ 'ਚ ਵਿਨਰ ਜਿਹੜੀ ਟੀਮ ਬਣੂਗੀ, ਉਹਨਾਂ ਲਈ ਕੋਈ ਕੈਸ਼ ਪ੍ਰਾਈਜ਼ ਜਾਂ ਟਰੋਫੀ ਜਾਂ ਕੀ ਕੀ ਹੁੰਦਾ ਜੀ?
ਹਾਂਜੀ, ਇੱਥੇ ਆਪਾਂ ਬੱਚਿਆਂ ਨੂੰ, ਕਿਉਂਕਿ ਅੰਡਰ 16 ਟੀਮਾਂ ਨੇ, ਆਪਾਂ ਕੈਸ਼ ਪ੍ਰਾਈਜ਼ ਇਤਨਾ ਇਨਸੈਂਟੀਵਾਈਜ਼ ਨਹੀਂ ਕਰਦੇ, ਬੱਚੇ ਨੇ ਛੋਟੇ, ਪਰ ਆਪਾਂ ਸਭ ਨੂੰ ਜੈਕਟਾਂ ਦੇ ਰਹੇ ਨੇ, ਆਪਾਂ ਜਰਸੀ ਦੇ ਰਹੇ ਨੇ ਸਾਰੇ ਬੱਚਿਆਂ ਨੂੰ, ਤਾਂ ਕਿ ਉਹਨਾਂ ਨੂੰ ਲੱਗੇ ਵੀ ਉਹ ਚੰਗੇ ਪ੍ਰੋਫੈਸ਼ਨਲ ਪਲੇਅਰ ਨੇ। ਆਪਾਂ ਉਹਨਾਂ ਨੂੰ ਮੈਡਲਸ ਦੇ ਰਹੇ ਹਾਂ, ਆਪਾਂ ਉਹਨਾਂ ਨੂੰ ਟਰੋਫੀ ਦੇ ਰਹੇ ਨੇ। ਤੇ ਆਪਾਂ ਕੁਝ ਇਹ ਪੂਰੇ ਟੂਰਨਾਮੈਂਟ 'ਚ ਤਿੰਨ ਚਾਰ ਬੱਚੇ ਸਿਲੈਕਟ ਵੀ ਕਰਾਂਗੇ, ਜਿਹਨੂੰ ਆਪਾਂ ਅੱਗੇ ਪੈਸੇ ਵੀ ਦਾਂਗੇ ਕਿ ਟ੍ਰੇਨਿੰਗ ਲਈ, ਵਧੀਆ ਟ੍ਰੇਨਿੰਗ ਲਈ ਅੱਛੇ ਅਕੈਡਮੀਆਂ 'ਚ। ਆਪਣੀ ਅਕੈਡਮੀ, ਸਾਡੀ ਆਪਣੀ ਰਾਊਂਡ ਗਲਾਸ ਸਪੋਰਟਸ ਦੀ ਅਕੈਡਮੀ ਹੈ ਤੇ ਜੋ ਪ੍ਰੋਫੈਸ਼ਨਲ ਹੈ, ਫ੍ਰੀ 'ਚ ਖਿਲਾਉਂਦੀ ਸਭ ਨੂੰ, ਉੱਥੇ ਵੀ ਆਪਾਂ ਕੁਝ ਬੱਚੇ ਰਿਕਮੈਂਡ ਕਰਾਂਗੇ।
ਪਿੰਡਾਂ ਵਿੱਚ ਜਿੱਦਾਂ ਕੋਈ ਬੱਚੇ, ਗਰੀਬ ਬੱਚੇ ਨੇ, ਖੇਡਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਪਰਸਨਲ ਸਹਾਇਤਾ ਵੀ ਕੀਤੀ ਜਾਂਦੀ ਹੈ?
ਜੀ, ਪਰਸਨਲ ਸਹਾਇਤਾ ਇੱਦਾਂ ਜੀ, ਜੇ ਗਰੀਬ ਬੱਚੇ ਸਾਡੇ ਕੋਲ ਕੁਛ ਆਉਂਦੇ ਨੇ ਕਿ ਉਹਨਾਂ ਨੂੰ ਕੁਝ ਚਾਹੀਦਾ ਹੈ, ਡਰੈਸ ਚਾਹੀਦੀ ਹੈ, ਜਰਸੀ ਚਾਹੀਦੀ ਨੇ, ਕੁਝ ਤੋਂ ਖੇਲਣ ਲਈ ਸ਼ੂਜ਼ ਚਾਹੀਦੇ ਨੇ, ਉਹ ਆਪਾਂ ਜੋ ਸਾਡੇ ਕੋਲ ਆਉਂਦਾ ਉਹਨੂੰ ਆਪਾਂ ਦੇ ਦਿੰਦੇ ਹਾਂ, ਉਹਨੂੰ ਪ੍ਰੋਵਾਈਡ ਕਰ ਦਿੰਦੇ ਹਾਂ।
ਠੀਕ ਹੈ, ਧੰਨਵਾਦ।
ਰਹਿਣਗੀਆਂ ਡਿਸਟ੍ਰਿਕਟ ਗੁਰਦਾਸਪੁਰ ਤੇ ਡਿਸਟ੍ਰਿਕਟ ਲੁਧਿਆਣਾ। 7 ਸਾਲ ਤੋਂ।